ਨਹੀਂ ਭੁੱਲਦਾ, 1 ਜੂਨ 84 ਆਇਆ ਸੀ, ਹਰਿਮੰਦਰ ਸਾਹਿਬ ਨੂੰ ਆਣ ਫੌਜਾਂ ਨੇ ਢਾਇਆ ਸੀ। ਹਰਿਮੰਦਰ ਸਾਹਿਬ ਤੇ ਫੌਜਾਂ ਕਹਿਰ ਕਮਾਇਆ ਸੀ। ਉਹ ਹਰਿਮੰਦਰ ਸਾਹਿਬ ਤੇ ਤੋਪ ਦੇ ਗੋਲੇ ਵਰ੍ਹਦੇ ਮੈਂ ਵੇਖੇ, ਹਾਏ ਨਿੱਕੇ ਨਿੱਕੇ ਬਾਲ ਅੱਗਾਂ ਵਿੱਚ ਸੜਦੇ ਮੈਂ ਵੇਖੇ। ਓਏ ਬੇਦੋਸ਼ੇ ਲੋਕੀ ਮੱਥਾ ਟੇਕਣ ਆਏ ਸੀ, ਫੌਜ ਨੇ ਉਹ ਵੀ ਗੋਲੀਆਂ ਨਾਲ ਮਾਰ ਮੁਕਾਏ ਸੀ। ਦੱਸੋ ਉਹਨਾਂ ਕਿਸੇ ਦਾ ਕੀ ਗਵਾਇਆ ਸੀ? ਪਹਿਲਾਂ ਵੀ 1 ਜੂਨ 84 ਆਇਆ ਸੀ, ਉਹ ਦਰਬਾਰ ਸਾਹਿਬ ਨੂੰ ਆਣ ਫੌਜਾਂ ਨੇ ਢਾਇਆ ਸੀ। ਉਹ ਨਹੀਂ ਭੁੱਲਦਾ, ਇੱਕ ਆਇਆ ਸੰਨ 84 ਸੀ, ਦਿੱਲੀ ਦੇ ਵਿੱਚ ਹੋਈ ਬੜੀ ਬਦਮਾਸ਼ੀ ਸੀ। ਓਏ ਬਲਦੇ ਬਲਦੇ ਟਾਇਰ ਗਲਾਂ ਵਿੱਚ ਪਾਏ ਗਏ, ਚੁਣ ਚੁਣ ਸੇ ਸੀ ਸਿੰਘ ਸਰਦਾਰ ਮੁਕਾਏ ਗਏ। ਉਹਨਾਂ ਤੇ ਕਿਉਂ ਤਰਸ ਨਾ ਕਿਸੇ ਨੂੰ ਆਇਆ ਸੀ? ਪਹਿਲਾਂ ਵੀ 1 ਜੂਨ 84 ਆਇਆ ਸੀ, ਉਹ ਹਰਿਮੰਦਰ ਸਾਹਿਬ ਨੂੰ ਆਣ ਫੌਜਾਂ ਨੇ ਢਾਇਆ ਸੀ। ਨਹੀਂ ਭੁੱਲਦਾ, ਇੱਕ ਆਇਆ ਸੰਨ 84 ਸੀ, ਉਹ ਦਿੱਲੀ ਦੇ ਵਿੱਚ ਬਦਮਾਸ਼ਾਂ ਕੀਤੀ ਬਦਮਾਸ਼ੀ ਸੀ।